ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel punjabi tube ਦੇ ਉੱਪਰ। ਅਤੇ ਅੱਜ ਦੀ ਵੀਡੀਓ ਵਿੱਚ ਆਪਾਂ ਆਲੂਆਂ ਬਾਰੇ ਗੱਲ ਕਰਨੀ ਹੈ ਜੀ। ਜਿਹੜਾ ਫਲਾਈਟ ਰੋਗ ਆ ਰਿਹਾ ਹੁਣ ਆਲੂਆਂ ਦੇ ਵਿੱਚ ਬਹੁਤ ਜ਼ਿਆਦਾ, ਪਿਛਲੇ ਦਿਨਾਂ 'ਚ ਆਪਾਂ ਨੂੰ ਦੇਖਣ ਨੂੰ ਮਿਲਿਆ, ਹੁਣ ਵੀ ਉਹ ਲਗਾਤਾਰ ਜਾਰੀ ਹੈ। ਜਦ ਕਿ ਅਨੁਮਾਨ ਇਹ ਸੀਗਾ ਵੀ ਅੱਗੇ ਅੱਗੇ ਹੁਣ ਘਟੂਗਾ, ਪਰ ਨਹੀਂ, ਇਹ ਰੁਕਣ ਦਾ ਨਾਮ ਨਹੀਂ ਲੈ ਰਿਹਾ। ਅੱਗੇ ਜਿਹੜੇ ਖੇਤ ਹੁਣ ਤੱਕ ਇਹਦੀ ਬਚਤ ਤੋਂ ਬਾਹਰ ਸੀਗੇ, ਉਹਨਾਂ ਦੇ ਵਿੱਚ ਵੀ ਇਹ ਰੋਗ ਆਉਣ ਲੱਗ ਗਿਆ। ਅਸਲ ਦੇ ਵਿੱਚ ਜੇ ਆਪਾਂ ਜ਼ਿਆਦਾ ਮੰਨੀਏ ਤਾਂ ਜ਼ਿਆਦਾ ਇਹ ਸ਼ਿਕਾਇਤ LR ਆਲੂ ਵਿੱਚ ਆ ਰਹੀ ਆ। ਅਤੇ ਆਹ ਦੇਖ ਸਕਦੇ ਹੋ ਤੁਸੀਂ, ਜਿਵੇਂ ਜੇ ਗੱਲ ਕਰੀਏ ਤਾਂ ਇਹ 2 ਕੁ ਦਿਨ ਪਹਿਲਾਂ ਜਮਾਂ ਹੀ ਸਾਫ਼ ਸੀਗੇ ਆਲੂ, ਅਤੇ ਹੁਣ ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਇਹਦੇ ਵਿੱਚ ਇੱਕੋ ਦਮ ਫਲਾਈਟ ਨੇ ਅਟੈਕ ਕਰਤਾ। ਇਹ ਸਾਰੇ ਦੇ ਵਿੱਚ ਇੱਦਾਂ ਹੀ ਮਤਲਬ ਪੱਤਾ ਸ਼ੁਰੂ ਹੋ ਗਿਆ ਖਰਾਬ ਹੋਣਾ, ਦੇਖ ਸਕਦੇ ਹੋ ਤੁਸੀਂ। ਅਤੇ ਆਹ ਕੰਡੀਸ਼ਨ ਹੈ ਜੀ ਹੁਣ ਐਟ ਅ ਟਾਈਮ, ਜਾਣੀ ਜੇ ਮੰਨ ਕੇ ਚੱਲੀਏ ਵੀ 3 ਕੁ ਦਿਨ ਪਹਿਲਾਂ ਐਨ ਪੂਰਾ ਸਾਰੀ ਬੇਲ ਸਾਫ਼ ਸੀਗੀ। ਜਾਂ ਆਪਾਂ ਕਹਿ ਦਈਏ ਵੀ ਆਪਾਂ ਗੌਰ ਨਾਲ ਜ਼ਿਆਦਾ ਦੇਖਿਆ ਨਹੀਂ ਹੈਗਾ ਵੀ ਹੇਠਾਂ ਹੋ ਸਕਦਾ ਮਾੜਾ ਮੋਟਾ ਹੋਵੇ, ਪਰ ਉੱਪਰੋਂ ਦੇਖਣ ਨੂੰ ਤਾਂ ਹਾਲੇ ਵੀ ਐਨ ਸਹੀ ਲੱਗਦੇ, ਪਰ ਵਿੱਚ ਵੜੇ 'ਤੇ ਪਤਾ ਲੱਗਦਾ ਵੀ ਇਹ ਫਲਾਈਟ ਰੋਗ ਆ ਗਿਆ। ਅਤੇ ਜੇ ਗੱਲ ਕਰੀਏ, ਮੈਂ 3-4 ਦਿਨ ਪਹਿਲਾਂ ਵਿੱਚ ਵੜ ਕੇ ਦੇਖਿਆ ਅਤੇ ਉਦੋਂ ਇੱਕ ਵੀ ਪੱਤਾ ਇੱਦਾਂ ਦਾ ਨਹੀਂ ਸੀ ਮਿਲਿਆ। ਦੇਖ ਸਕਦੇ ਹੋ ਤੁਸੀਂ, ਇਹ ਬਹੁਤ ਸ਼ਿਕਾਇਤ ਆ ਰਹੀ ਹੈ ਜੀ ਸਾਰੇ ਪਾਸਿਓਂ। ਹੋ ਸਕਦਾ ਇਹ ਮੌਸਮ ਦੀ ਮਾਰ ਆ ਜੀ ਕੋਈ, ਜਾਣੀ ਜ਼ਿਆਦਾ ਸ਼ਿਕਾਇਤ ਇਹ LR ਆਲੂ ਵਿੱਚ ਆ ਰਹੀ ਆ। ਅਤੇ ਨਾਲੇ ਆਪਣੇ ਦਾ ਪੁਖਰਾਜ ਆਲੂ ਖੜ੍ਹਾ ਅਤੇ ਉਹ ਬਿਲਕੁਲ ਸਾਫ਼, ਉਹਦੇ ਵਿੱਚ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਕਿਸਾਨ ਭਰਾ ਬਹੁਤ ਜ਼ਿਆਦਾ ਸਪਰੇਹਾਂ ਸਪਰੂਹਾਂ ਕਰ ਰਹੇ ਨੇ, ਕਿਸੇ ਨੂੰ ਫਾਇਦਾ ਹੋ ਵੀ ਰਿਹਾ, ਕਿਸੇ ਦੇ ਜਮੀ ਖਰਾਬ ਹੋ ਗਏ, ਕਿਉਂਕਿ ਇਹ ਇੱਕ ਤਰ੍ਹਾਂ ਦਾ ਬਲਾਸਟ ਰੋਗ ਹੁੰਦਾ ਜੀ। ਅਤੇ ਇੱਕ ਵਾਰ ਆ ਗਿਆ ਫਿਰ ਇਹਨੇ ਇੱਕੋ ਲਖਤ ਵਧਣਾ ਹੁੰਦਾ, ਅਤੇ ਜਲਦੀ ਤੋਂ ਜਲਦੀ ਇਹਦਾ ਉਪਚਾਰ ਚਾਹੀਦਾ। ਅਤੇ ਬਹੁਤ ਕਿਸਾਨ ਭਰਾਵਾਂ ਨੇ ਤਰ੍ਹਾਂ ਤਰ੍ਹਾਂ ਦੀਆਂ ਫੰਗੀਸਾਈਡਾਂ, ਮਹਿੰਗੀ ਤੋਂ ਮਹਿੰਗੀ ਦਵਾਈ ਕਹਿ ਲਓ ਵੀ ਕਰਕੇ ਦੇਖੀ ਆ, ਅਤੇ ਕਿਤੇ ਤਾਂ ਇਹਦੀ ਕਿਸੇ ਖੇਤ 'ਚ ਰੋਕਥਾਮ ਹੋ ਵੀ ਗਈ, ਕਿਸੇ 'ਚ ਹੋਈ ਵੀ ਨਹੀਂ ਹੈਗੀ, ਕਿਤੇ ਕਿਤੇ ਤਾਂ ਜਮੀ ਖਰਾਬ ਹੀ ਹੋ ਗਏ ਨੇ ਆਲੂ। ਅਤੇ ਹਾਲੇ ਤੱਕ ਕਹਿ ਲਓ ਵੀ ਸਾਈਜ਼ ਵੀ ਨਹੀਂ ਕਿਸੇ ਦੇ ਪ੍ਰੋਪਰ ਬਣਿਆ, ਅਤੇ ਇਹ ਰੋਗ ਪਹਿਲਾਂ ਹੀ ਆ ਗਿਆ। ਅੱਗੇ ਤਾਂ ਇਹ ਮੀਂਹਾਂ ਮੂੰਹਾਂ ਦੇ ਵਿੱਚ ਜ਼ਿਆਦਾ ਦੇਖਣ ਨੂੰ ਮਿਲਦਾ ਹੁੰਦਾ ਸੀਗਾ ਵੀ ਮੀਂਹ ਪੈ ਕੇ ਹਟਿਆ, ਚਲੋ ਕਹਿੰਦੇ ਸੀਗੇ ਵੀ ਹੁਣ ਫਲਾਈਟ ਆ ਗਈ। ਅਤੇ ਪਰ ਜੇ ਗੱਲ ਕਰੀਏ ਆਪਣੀ, ਆਪਣੇ ਤਾਂ ਉਰੇ ਮੀਂਹ ਵੀ ਨਹੀਂ ਪਿਆ ਹੈਗਾ। ਪਹਿਲਾਂ ਜਿਹੜਾ ਮੀਂਹ ਆਇਆ ਸੀ ਉਹ ਵੀ ਉਰੇ ਆਪਣੇ ਏਰੀਏ 'ਚ ਹੈ ਨਹੀਂ ਸੀਗਾ, ਅਤੇ ਬੱਦਲਵਾਈ ਜ਼ਰੂਰ ਰਹੀ ਤੀ, ਪਰ ਉਦੋਂ ਇਹ ਆਲੂ ਬਿਲਕੁਲ ਸਾਫ਼ ਸੀਗਾ। ਇਹ ਅੱਜ ਦੀ ਤਰੀਕ ਦੇ ਵਿੱਚ ਮੰਨ ਕੇ ਚੱਲੋ 21 ਤਰੀਕ ਹੈ ਜੀ ਅੱਜ, ਅਤੇ 21 ਤਰੀਕ ਨੂੰ ਇਹ ਰੋਗ ਆਪਣੇ ਖੇਤ ਦੇ ਵਿੱਚ ਆਇਆ, ਯਾਨੀ ਮੰਨ ਕੇ ਚੱਲੋ 4-5 ਦਿਨ ਪਹਿਲਾਂ ਆਇਆ ਹੋਊਗਾ। ਅਤੇ ਹੁਣ ਸਾਰੇ ਪੱਤਿਆਂ ਦੇ ਵਿੱਚ ਮੰਨ ਕੇ ਚੱਲੋ 5-6 ਬੂਟੇ ਛੱਡ ਕੇ ਅਤੇ ਅਗਲੇ ਬੂਟੇ 'ਤੇ ਕੋਈ ਨਾ ਕੋਈ ਪੱਤਾ ਖਰਾਬ ਹੈਗਾ ਹੀ ਆ।
ਆਹ ਦੇਖੋ, ਜਾਣੀ ਮੰਨ ਕੇ ਚੱਲੋ ਵੀ ਇਹ ਹੁਣ ਬਲਾਸਟ ਆ ਗਈ, ਜੇ ਤਾਂ ਜਲਦੀ ਤੋਂ ਜਲਦੀ ਇਹ ਕੰਟਰੋਲ ਹੋ ਗਈ ਤਾਂ ਠੀਕ ਹੈ, ਨਹੀਂ ਫਿਰ ਤੁਹਾਨੂੰ ਪਤਾ ਹੀ ਹੈ ਇੱਕ ਬੂਟੇ ਦੂਜੇ, ਦੂਜੇ ਤੋਂ ਤੀਜੇ, ਤਾਂ ਬਹੁਤ ਤੇਜ਼ੀ ਨਾਲ ਵੱਧਦੀ ਆ। ਦੇਖੋ, ਇਹ ਸਾਰਾ ਹੀ ਆਪਣਾ LR ਆਲੂ ਆ ਜਿਹਦੇ ਵਿੱਚ ਰੋਗ ਆਇਆ। ਅਤੇ ਗੱਲ ਇਹਦੀ ਕਰਾਂਗੇ ਵੀ ਆਪਾਂ ਸਪਰੇਅ ਕਿਹੜੀ ਕਰਨ ਜਾ ਰਹੇ ਹਾਂ ਇਹਦੇ ਵਿੱਚ, ਅਤੇ ਤੁਸੀਂ ਵੀ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਜੇਕਰ ਤੁਸੀਂ ਆਲੂ ਲਗਾਏ ਨੇ ਅਤੇ ਇੱਦਾਂ ਆਹ ਰੋਗ ਆਇਆ ਫਲਾਈਟ ਦਾ, ਤਾਂ ਤੁਸੀਂ ਕਿਹੜੀ ਦਵਾਈ ਕਰੀ ਆ ਅਤੇ ਕੀ ਫਾਇਦਾ ਤੁਹਾਨੂੰ ਦੇਖਣ ਨੂੰ ਮਿਲਿਆ ਉਹਦਾ ਜਾਂ ਨਹੀਂ। ਤਾਂ ਇਹ ਕਿਰਪਾ ਕਰਕੇ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ ਤਾਂ ਕਿ ਹੋਰ ਕਿਸਾਨ ਭਰਾ ਆਪਸ ਦੇ ਵਿੱਚ ਸਲਾਹ ਮਸ਼ਵਰਾ ਹੋ ਜਾਂਦਾ ਹੁੰਦਾ ਵੀ ਹਾਂ ਵੀ ਇਹ ਦਵਾਈ ਕੰਮ ਕਰਦੀ ਹੈ ਜਾਂ ਨਹੀਂ ਕਰਦੀ। ਅਤੇ ਜਿਹੜੀ ਦਵਾਈ ਮੈਂ ਕਰਨ ਲੱਗਿਆ ਉਹ ਤੁਹਾਨੂੰ ਮੈਂ ਦਿਖਾ ਰਿਹਾ, ਅਤੇ ਉਹਦਾ ਕੀ ਰਿਜ਼ਲਟ ਰਹੂਗਾ, ਕਿਵੇਂ ਰਹੂ, ਉਹ ਤੁਹਾਨੂੰ ਮੈਂ ਫਿਰ ਅਗਲੀ ਵੀਡੀਓ ਦੇ ਵਿੱਚ ਦੱਸੂੰਗਾ ਜੀ ਜ਼ਰੂਰ। ਅਤੇ ਆਹ ਦੇਖੋ, ਇੱਦਾਂ ਕਿਤੇ ਕਿਤੇ ਪੀਲੇ ਜਿਹੇ ਹੋ ਗਏ ਪੱਤੇ, ਅਤੇ ਇਹ ਜਾਂ ਹੱਥ ਨਾਲ ਮਸਲਦੇ ਆ, ਇਹ ਮਤਲਬ ਝੜਦਾ ਨਹੀਂ ਹੈਗਾ, ਸੁੱਕਿਆ ਨਹੀਂ ਹੋਇਆ, ਗਿੱਲਾ ਗਿੱਲਾ ਜਿਹਾ, ਜਾਣੀ ਇਹਦੇ ਵਿੱਚ ਵੱਧ ਰਹੀ ਆ ਹਲੇ ਫਲਾਈਟ। ਜੇ ਇਹ ਭੁਰੇ ਤਾਂ ਇਹਦਾ ਮਤਲਬ ਵੀ ਫਲਾਈਟ ਰੋਗ ਜਾ ਚੁੱਕਿਆ ਜਾਂ ਸੁੱਕ ਜਾਂਦਾ ਇਹ। ਜਦ ਤੱਕ ਇਹ ਮਲ ਜਿਹਾ ਹੁੰਦਾ, ਜਦ ਤੱਕ ਆਪਾਂ ਸਮਝੋ ਵੀ ਖੇਤ ਦੇ ਵਿੱਚ ਫਲਾਈਟ ਰੋਗ ਹੈਗਾ, ਕਿਉਂਕਿ ਇਹ ਸੁੱਕੂ ਉਦੋਂ ਹੀ ਜਦੋਂ ਬੂਟਾ ਤੰਦਰੁਸਤ ਜਿਹਾ ਹੋ ਚੱਲਿਆ। ਜੇ ਤਾਜ਼ਾ ਤਾਜ਼ਾ ਜਿਹਾ ਇੱਦਾਂ ਮਿਲ ਰਿਹਾ ਤਾਂ ਸਮਝੋ ਵੀ ਹਲੇ ਫਲਾਈਟ ਹੈਗੀ ਆ। ਅਤੇ ਆਹ ਦੇਖੋ, ਆਪਾਂ ਇਹਦੇ ਵਿੱਚ ਗੱਲ ਕਰੀਏ ਤਾਂ ਹੁਣ ਤੋਂ 10 ਕੁ ਦਿਨ ਪਹਿਲਾਂ ਸਪਰੇਅ ਕਰ ਚੁੱਕੇ ਹਾਂ ਇਹਦੇ ਵਿੱਚ ਫੰਗੀਸਾਈਡ ਵਗੈਰਾ, ਅਤੇ ਉਦੋਂ ਇਹਦੇ ਵਿੱਚ ਬਿਲਕੁਲ ਪ੍ਰੋਬਲਮ ਨਹੀਂ ਸੀ। ਪ੍ਰੋਬਲਮ ਇਹਦੇ ਵਿੱਚ ਆਈ ਆ ਪਾਣੀ ਲਗਾਏ 'ਤੇ, ਜਦੋਂ ਆਪਾਂ ਪਾਣੀ ਲਗਾਇਆ ਅਤੇ ਪਾਣੀ ਲਗਾਉਣ ਤੋਂ ਬਾਅਦ ਪ੍ਰੋਬਲਮ ਆਈ ਹੈ, ਕਿਉਂਕਿ ਮੌਸਮ ਵੀ ਥੋੜ੍ਹਾ ਜਿਹਾ ਇੱਦਾਂ ਦਾ ਹੀ ਚੱਲ ਰਿਹਾ, ਅਨੁਕੂਲ ਨਹੀਂ ਹੈਗਾ। ਸਵੇਰੇ ਸ਼ਾਮ ਠੰਡ ਹੋ ਜਾਂਦੀ ਹੈ ਅਤੇ ਦੁਪਹਿਰ ਨੂੰ ਬਹੁਤ ਜ਼ਿਆਦਾ ਗਰਮੀ, ਅਤੇ ਇਹਦੇ ਮੌਸਮ ਦੇ ਮਾੜੇ ਪ੍ਰਭਾਵ ਤਾਂ ਕਿਤੇ ਨਾ ਕਿਤੇ ਦੇਖਣ ਨੂੰ ਮਿਲਦੇ ਹੀ ਨੇ। ਅਤੇ ਗੱਲ ਕਰੀਏ ਵੀ ਤੁਸੀਂ ਹੁਣ ਕਿਹੜੀਆਂ ਕਿਹੜੀ ਦਵਾਈ ਕਿਹੜੀ ਕਿਹੜੀ ਸਪਰੇਅ ਕਰੀ, ਤਾਂ ਤੁਸੀਂ ਦੱਸ ਸਕਦੇ ਹੋ, ਅਤੇ ਜਿਹੜੀ ਮੈਂ ਕਰਨ ਜਾ ਰਿਹਾ ਉਹ ਤੁਹਾਨੂੰ ਵੀਡੀਓ ਦੇ ਐਂਡ 'ਤੇ ਸ਼ੋਅ ਕਰੂੰਗਾ ਜੀ ਮੈਂ। ਅਤੇ ਕਿਹੜੇ ਕਿਹੜੇ ਏਰੀਏ ਦੇ ਵਿੱਚ ਤੁਸੀਂ ਹੈਗੇ ਹੋ, ਕਿੱਥੇ ਕਿੱਥੇ ਇਹ ਰੋਗ ਹੈਗਾ। ਬਾਕੀ ਜਿਹੜਾ ਵੀ ਆਪਾਂ ਦਵਾਈ ਦਾ ਰਿਜ਼ਲਟ ਰਹੂਗਾ ਉਹ ਤੁਹਾਨੂੰ ਜ਼ਰੂਰ ਦੱਸਾਂਗੇ ਵੀ ਕੀ ਰਿਜ਼ਲਟ ਰਿਹਾ ਏ। ਅਤੇ ਇੱਦਾਂ ਦੇਖੋ ਤੁਸੀਂ, ਆਹ ਦੇਖੋ, ਆਹ ਨਿਸ਼ਾਨੀ ਹੈ ਜੀ ਇਹਦੀ। ਇੱਦਾਂ ਪੱਤਾ ਆਇਆ ਖਰਾਬ ਹੋਣ ਲੱਗਦਾ, ਫਿਰ ਹੌਲੀ ਹੌਲੀ ਬੇਲ ਜਿਹੀ ਸੁੱਕਣ ਲੱਗ ਜਾਂਦੀ ਹੈ, ਅਤੇ ਇੱਦਾਂ ਹੀ ਕਰਦੇ ਕਰਦੇ ਫਿਰ ਮੰਨੋ ਵੀ ਆਲੂ ਸੁੱਕ ਜਾਂਦਾ ਜੀ ਸਾਰਾ। ਆਹ ਹੈਗਾ ਜੀ ਆਪਣਾ ਪੁਖਰਾਜ ਆਲੂ, ਇਹ ਉਹਦੇ ਨਾਲੋਂ ਪਛੇਤਾ ਬੀਜਿਆ ਹੋਇਆ, ਅਤੇ ਬੇਲ ਇਹਦੀ ਮੰਨ ਕੇ ਚੱਲੋ ਵੀ ਹੁਣ ਵਾਧੇ ਵੱਲ ਨੂੰ ਤੁਰੀ ਆ। ਅਤੇ ਇਹ ਹਲੇ ਠੀਕ ਹੈ, ਇਹਦੇ ਵਿੱਚ ਦੇਖਿਆ ਘੁੰਮ ਕੇ ਇਹਦੇ ਵਿੱਚ ਇੱਦਾਂ ਦੀ ਕੋਈ ਹਲੇ ਪ੍ਰੋਬਲਮ ਹੈ ਨਹੀਂ। ਅਤੇ ਥੋੜ੍ਹੀ ਮੰਨ ਕੇ ਚੱਲੋ ਵੀ ਨਾਲ ਨਾਲ ਜੇ ਜ਼ਰੂਰ ਹੈਗੀ ਆ, ਕਿਤੇ ਕਿਤੇ ਮੰਨ ਕੇ ਚੱਲੋ ਤੋਗੀ ਜਿਹੀ ਹੈਗੀ ਆ ਸਾਈਡ ਸਾਈਡ ਜੇ 'ਤੇ, ਪਰ ਇੰਨੀ ਨਹੀਂ ਹੈਗੀ। ਆਹ ਦੇਖੋ ਜੀ, ਆਪਾਂ ਆਹ ਦਵਾਈ ਕਰਨ ਲੱਗੇ ਹਾਂ ਜੀ ਹੁਣ ਇਹਦੇ ਵਿੱਚ। ਸਾਲਟ ਦੇਖ ਲਓ ਇਹਦਾ, ਅਤੇ ਕੰਪਨੀ ਤੁਸੀਂ ਜਿਹੜੀ ਮਰਜ਼ੀ ਲੈ ਸਕਦੇ। ਬਾਕੀ ਜਿਹੜਾ ਵੀ ਇਹਦਾ ਰਿਜ਼ਲਟ ਰਹੂਗਾ ਆਪਾਂ ਨੂੰ ਦੱਸਾਂਗੇ। 200 ਗ੍ਰਾਮ ਏਕੜ ਦੀ ਪਾਉਣੀ ਹੈ ਜੀ ਆਪਾਂ। ਇੱਕ ਆ ਜਿਬਰੈਲਿਕ ਐਸਿਡ ਕਰਨਾ ਜੀ ਆਪਾਂ ਨਾਲ ਇਹਦੇ, ਅਤੇ 0.001%। ਅਤੇ ਦੱਸਾਂਗੇ ਜੀ ਬਾਕੀ ਜਿਹੜਾ ਵੀ ਰਿਜ਼ਲਟ ਰਹੂਗਾ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰ ਲਿਓ। ਧੰਨਵਾਦ।